ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਟੀਵੀ NSTV 83 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅਸੀਂ ਅੱਜ ਪਹੁੰਚੇ ਹਾਂ ਪਿੰਡ ਨਰਾਇਣਗੜ੍ਹ ਕੋਹਲੇ ਮਾਜਰਾ ਤੇ ਤੁਹਾਨੂੰ ਉੱਥੇ ਦੀ ਗੁੱਗਾ ਮਾੜੀ ਦਿਖਾਉਂਦੇ ਹਾਂ। ਤੇ ਤੁਹਾਨੂੰ ਦਿਖਾਵਾਂਗੇ ਕਿ ਵੀ ਅਸ਼ਟਮੀ ਤੋਂ ਪਹਿਲਾਂ ਮਾੜੀ ਤੇ ਕਿਵੇਂ ਰੰਗ ਰੋਗਨ ਹੋ ਰਹੇ ਹਨ। ਆਹ ਸਿਆਲ ਦਾ ਤਿਉਹਾਰ ਆਉਂਦਾ, ਜਿਵੇਂ ਆਪਾਂ ਸਾਰਿਆਂ ਨੂੰ ਬਾਈ ਪਤਾ ਹੀ ਆ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਆ ਪੇਂਟਰ ਬਾਈ ਲੱਗ ਰਹੇ ਨੇ, ਬਹੁਤ ਵਧੀਆ ਰੰਗ ਕਰ ਰਹੇ ਨੇ। ਤੁਸੀਂ ਸਫਾਈ ਦੇਖੋ। ਤੇ ਹਰ ਸਾਲ ਕਰਾਉਂਦੇ ਆ ਬਾਈ ਇਹ ਪਿੰਡ ਵਾਲੇ ਰੰਗ। ਤੇ ਹੁਣ ਫੇਰ ਤਿਆਰੀਆਂ ਚੱਲ ਰਹੀਆਂ ਨੇ ਪੂਰੀ, ਅਸ਼ਟਮੀ ਤੋਂ ਪਹਿਲਾਂ ਕੰਪਲੀਟ ਕਰ ਦੇਣਾ ਸਾਰਾ ਕੁਛ। ਤੇ ਲੰਗਰ ਵੀ ਹੁੰਦਾ ਬਾਈ ਉਰੇ ਸਾਲ ਦਾ। ਤੇ ਤੁਸੀਂ ਦੇਖ ਸਕਦੇ ਹੋ ਰੰਗ ਹੋ ਰਿਹਾ। ਤੇ ਪਹਿਲਾਂ ਬਾਈਆਂ ਨੇ ਪੁੱਟੀ ਕੀਤੀ ਤੇ ਹੁਣ ਆਪਣਾ ਰੰਗ ਹੋ ਰਿਹਾ ਬੜੇ ਵਧੀਆ ਤਰੀਕੇ ਨਾਲ। ਬਈ ਤੁਸੀਂ ਦੇਖ ਸਕਦੇ ਹੋ ਵੀ ਸਫਾਈਆਂ ਚੱਲ ਰਹੀਆਂ ਨੇ ਮਾੜੀ ਤੇ, ਰੰਗ ਹੋ ਰਿਹਾ ਬੜੇ ਵਧੀਆ ਤਰੀਕੇ ਨਾਲ। ਤੇ ਭਗਤ ਵੀ ਬੈਠੇ ਹਨ ਮਾੜੀ ਤੇ, ਸੇਵਾਦਾਰ ਵੀ ਨਾਲ ਲੱਗ ਰਹੇ ਹਨ। ਤੇ ਬਹੁਤ ਰੌਣਕਾਂ ਲੱਗ ਰਹੀਆਂ ਨੇ ਮਾੜੀ ਤੇ। ਤੇ ਰਾਤ ਨੂੰ ਚੌਂਕੀ ਵੀ ਲੱਗਦੀ ਆ ਤੇ ਆਪਣਾ ਸਵੇਰੇ ਚੌਂਕੀ ਤੋਂ ਪਹਿਲਾਂ ਲੰਗਰ ਵੀ ਲੱਗਦਾ। ਤੁਸੀਂ ਦੇਖ ਸਕਦੇ ਹੋ ਆਪਣੇ ਬਾਈਆਂ ਦੇ ਬੁਰਸ਼ ਬਰਸ਼ ਪਏ ਨੇ, ਸਾਰਾ ਕੁਛ ਆ। ਰੰਗ ਕੀਤਾ ਦੇਖੋ, ਪਹਿਲਾਂ ਚਿੱਟੀ ਸੀ, ਹੁਣ ਆਪਣਾ ਨੀਲਾ ਰੰਗ ਕਰਤਾ, ਬਹੁਤ ਵਧੀਆ ਸਫਾਈ ਨਾਲ ਆ ਡਿਜ਼ਾਈਨ ਭਰ ਰਹੇ ਨੇ ਅੱਗੇ, ਤੁਸੀਂ ਦੇਖ ਸਕਦੇ ਹੋ ਮੇਰਾ ਵੀਰ। ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ NSTV ਦੇ 83 ਤੇ, ਜੋ ਕਿ ਤੁਸੀਂ ਸਾਡੀ ਆਉਣ ਵਾਲੀ ਵੀਡੀਓ ਵੀ ਦੇਖ ਸਕੋ।
ये पीने का है।
अरे तबाह हो गया।
ਅੱਜ ਬਾਈ ਤੁਹਾਨੂੰ ਅੰਦਰ ਵੀ ਦਿਖਾਉਂਦੇ ਹਾਂ ਦਰਬਾਰ। ਅੰਦਰ ਬਾਈ ਦਰਬਾਰ 'ਚ ਏਸੀ ਵੀ ਲੱਗਿਆ ਹੋਇਆ ਤੇ ਪੂਰੀ ਸਫਾਈ ਕੀਤੀ ਹੋਈ ਆ, ਪੂਰੀ ਸਾਫ਼ ਸਫਾਈ ਰੱਖਦੇ ਆ। ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਾਈ, ਸਾਰੇ ਜਣੇ ਦੇਖੋ ਕਿਵੇਂ ਬਹੁਤ ਵਧੀਆ ਤਰੀਕੇ ਨਾਲ ਮਾੜੀ ਚ ਅੰਦਰ ਸਫਾਈ ਕੀਤੀ ਜਾਂਦੀ ਆ। ਆਹ ਗੁੱਗੇ ਜ਼ਾਹਰ ਪੀਰ ਦੀ ਜੋਤ ਜਗ ਰਹੀ ਆ। ਆਹ ਦੇਖੋ, ਬਹੁਤ ਵਧੀਆ ਸਫਾਈ ਕੀਤੀ ਹੋਈ ਆ, ਫਰਸ਼ ਫੁਰਸ਼ ਐਨ ਸਾਫ਼ ਕੁ ਸਾਫ਼। ਸਾਡੇ ਬਾਈ ਭਗਤ ਉਰੇ ਧੰਨਾ ਜੀ ਨੇ ਤੇ ਉਹ ਬਹੁਤ ਹੀ ਸਫਾਈ ਰੱਖਦੇ ਨੇ ਤੇ ਟਾਈਮ ਨਾਲ ਸਭ ਕੰਮ ਕਰਦੇ ਨੇ, ਜੋਤ ਦੀ ਸੇਵਾ ਸਾਰਾ ਕੁਝ ਉਹੀ ਦੇਖਦੇ ਨੇ।
ਚਾਚਾ, ਤਿੰਨ ਮੰਗਵਾਏ ਆ ਲੈ ਰੋਲੇ।
ਖੰਭੇ ਕੇ ਲੱਗੇ।
ਜੋ ਸਰ ਪੂਰੀ ਗਈ।
ਰੋਡੇ।
हाँ, सब लूलर बड़ा सब उठा ला।
ਹਾਂਜੀ, ਸਾਰੇ ਦੇਖ ਸਕਦੇ ਹੋ ਹੁਣ ਦਰਬਾਰ ਕਿੰਨਾ ਸੋਹਣਾ ਸਜ ਗਿਆ ਰੰਗ ਰੁੰਗ ਪੇਂਟ ਤੋਂ ਬਾਅਦ ਦੇਖੋ। ਹਾਂਜੀ, ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਪਿੰਡ ਨਰਾਇਣਗੜ੍ਹ ਕੋਹਲੇ ਮਾਜਰਾ ਦੀ ਗੁੱਗਾ ਮਾੜੀ ਤੁਹਾਨੂੰ ਕਿਵੇਂ ਦੀ ਲੱਗੀ, ਤੇ ਅਸੀਂ ਤੁਹਾਨੂੰ ਅੱਗੇ ਵੀ ਹੋਰ ਵੀਡੀਓ ਇਹਦੇ ਰਿਲੇਟਡ ਦਿਖਾਵਾਂਗੇ। ਧੰਨਵਾਦ ਜੀ, ਲਾਈਕ, ਸਬਸਕ੍ਰਾਈਬ।